ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana fashion boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕਾਟਨ ਦੇ ਸੂਟ। ਇਹ ਕਾਟਨ ਹੈਗੀ ਹੈ ਜਿਹੜੀ ਉਹ ਕੈਮਰਿਕ ਕਾਟਨ ਨਹੀਂ ਹੈਗੀ ਜੀ, ਸੁਪੀਰੀਅਰ ਕਾਟਨ ਹੈ। ਸੁਪੀਰੀਅਰ ਕਾਟਨ ਰਹੂਗੀ ਜੀ, B L M ਦੀ ਕਾਟਨ ਹੈ ਜੀ। ਮੈਚਿੰਗ ਸੂਟ ਰਹਿਣਗੇ, ਮੈਚਿੰਗ ਵੀ ਇਹਨਾਂ ਦੀ ਅਲੱਗ ਤੋਂ ਬਣੀ ਹੋਈ ਹੈ ਜੀ। ਆ ਤੁਹਾਨੂੰ ਦਿਸ ਰਿਹਾ ਜਿਹੜੇ ਆਹ ਬੇਸ ਹੈਗਾ ਆਪਣਾ, ਇਹ ਸਟੱਫ ਸੇਮ ਰਹੂਗਾ ਜੀ ਸ਼ਰਟ ਦਾ ਵੀ ਤੇ ਬਾਟਮ ਦਾ ਵੀ। ਬਾਟਮ ਕੰਟਰਾਸਟ ਰਹੂਗੀ ਜੀ ਇਸ ਦੇ ਨਾਲ। ਫੈਬਰਿਕ ਹੈ ਜਿਹੜਾ ਦੋਨਾਂ ਦਾ ਸੇਮ ਰਹੂਗਾ ਜੀ, ਸੇਮ B L M ਦੇ ਹੀ ਬ੍ਰਾਂਡ ਰਹੂਗਾ ਆਪਣੇ ਕੋਲੇ ਜਿਹੜਾ ਅੱਜ ਤੁਹਾਨੂੰ ਦਿਖਾਉਣ ਲੱਗੇ ਆਪਾਂ। ਮੈਚਿੰਗ ਸੂਟ ਰਹਿਣਗੇ ਜੀ। ਕੱਟ ਇਹਨਾਂ ਦੀ ਢਾਈ ਢਾਈ ਮੀਟਰ ਰਹੂਗੀ ਜੀ। ਵਿਦਆਊਟ ਇਨਰ ਬੰਨ ਵਾਲੇ ਸੂਟ ਨੇ ਇਹ, ਗਰਮੀਆਂ ਵਾਲਾ ਸਟੱਫ ਹੈ ਜੀ। ਆ ਆਪਣੇ ਕੋਲੇ ਪਹਿਲਾ ਸੂਟ ਆ ਗਿਆ ਜੀ, ਬਹੁਤ ਹੀ ਸੁਪੀਰੀਅਰ, ਬਹੁਤ ਜ਼ਿਆਦਾ ਸੌਫਟ ਕੈਮਰਿਕ ਹੈ ਜੀ। ਮਤਲਬ ਕਿ ਕੈਮਰਿਕ ਨਹੀਂ ਆਪਾਂ ਇਹਨੂੰ ਕਹਿ ਸਕਦੇ, ਪ੍ਰਿੰਸੈਸ ਵੀ ਨਹੀਂ ਹੈਗੀ ਇਹ ਹੈ, ਮਤਲਬ ਕਿ ਸਟੱਫ ਕਾਟਨ ਹੀ ਹੈ। ਆ ਇਸ ਦਾ ਫਸਟ ਕਲਰ ਆ ਗਿਆ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ ਉਹ ਆਪਣੇ ਨਾਲ ਕੰਟੈਂਟ ਕੰਟੈਕਟ ਕਰ ਸਕਦੇ ਨੇ ਜੀ। ਅਗਲਾ ਕਲਰ ਆ ਗਿਆ ਜੀ ਆਪਣਾ ਮੋਰ ਪੰਖੀ। ਜਿਹੜਾ ਇਸ ਤੋਂ ਪਹਿਲਾਂ ਦਿਖਾਇਆ ਨਾ ਉਹ ਕਲਰ ਵਾਈਨ ਸੀਗਾ ਜੀ, ਵਾਈਨ ਸੀਗਾ। ਔਰ ਇਸ ਦੇ ਵਿੱਚ ਆਪਣੇ ਕੋਲੇ ਇਸ ਟਾਈਮ ਸਿੰਗਲ ਸਿੰਗਲ ਸੂਟ ਹੀ ਅਵੇਲੇਬਲ ਹੈਗੇ ਨੇ ਜੀ, ਸਿੰਗਲ ਹੀ ਰਹਿ ਗਏ ਜੀ। ਇਹ ਮੈਚਿੰਗ ਆ ਇਸ ਟਾਈਮ, ਮਤਲਬ ਕਿ ਹੁਣ ਦੇ ਗਰਮੀ ਦੇ ਸਟਾਰਟਿੰਗ ਦੇ ਵਿੱਚ ਹੀ ਆਪਣੇ ਕੋਲੇ ਆਇਆ ਹੋਇਆ ਇਹ ਸਟੱਫ ਸੀਗਾ ਔਰ ਇਹਦੇ ਵਿੱਚ ਆਪਣੇ ਕੋਲੇ ਸਿੰਗਲ ਸਿੰਗਲ ਹੀ ਸੂਟ ਰਹਿ ਗਏ ਨੇ। ਸੈਕਿੰਡ ਆ ਗਿਆ ਜੀ ਆ ਆਪਣੇ ਕੋਲੇ ਕਲਰ, ਇਹ ਹੈਗਾ ਜੀ ਮੋਰ ਪੰਖੀ ਕਲਰ। ਇਹ ਮੋਰ ਪੰਖੀ ਕਲਰ ਆ ਗਿਆ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ ਉਹ ਆਪਣੇ ਤੋਂ ਰੇਟ ਹੈ ਜਿਹੜਾ ਉਹ ਇਹਨਾਂ ਦਾ ਪੁੱਛ ਸਕਦੇ ਆ ਜੀ। ਪੱਕੇ ਰੰਗਾਂ ਦੇ ਸੂਟ ਨੇ ਜੀ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਆ। ਔਰ ਥਰਡ ਕਲਰ ਹੈਗਾ ਜੀ ਇਸ ਦਾ ਮਹਿਰੂਨ, ਥਰਡ ਕਲਰ ਮਹਿਰੂਨ ਹੈ ਜੀ। ਮੈਚਿੰਗ ਸੂਟ ਰਹਿਣਗੇ ਜੀ। ਇਹ ਮਹਿਰੂਨ ਕਲਰ ਆ ਗਿਆ ਜੀ। ਤਿੰਨ ਹੀ ਕਲਰ ਨੇ ਇਸ ਦੇ ਵਿੱਚ ਔਰ ਤਿੰਨ ਹੀ ਆਪਣੇ ਕੋਲੇ ਲਾਸਟ ਪੀਸ ਨੇ ਜੀ, ਇਹ ਤਿੰਨ ਹੀ ਸੂਟ ਨੇਗੇ। ਪ੍ਰਾਈਸ ਰਹੂਗਾ ਜੀ ਇਸ ਦਾ ਪੰਜ ਸੌ ਪੰਜਾਹ ਰੁਪਏ। ਇਸ ਟਾਈਮ ਮਤਲਬ ਕਿ ਘੱਟ ਰੇਟ 'ਚ ਹੀ ਹਜੇ ਆਪਾਂ ਦੇ ਰਹੇ ਹਾਂ, ਪੰਜ ਸੌ ਪੰਜਾਹ ਰੁਪਏ।
ਅੱਗੇ ਇਹ ਬਾਟਮ ਆਊਗੀ ਜੀ ਟਾਈ ਐਂਡ ਡਾਈ ਦੀ, ਤੇ ਔਰ ਜਿਗ ਜੈਗ ਦੀ ਸ਼ਰਟ ਆਊਗੀ ਜੀ ਇਸ ਦੇ ਨਾਲ। ਸਟੱਫ ਬੀ ਐਲ ਐਮ ਦਾ ਹੀ ਇਹ ਹੈ ਜੀ। ਇਹ ਮਸਟਰਡ ਕਲਰ ਹੈ ਜੀ, ਬਾਟਮ ਦਾ ਹੈਗਾ ਨਾ ਜਿਹੜਾ ਮਸਟਰਡ ਕਲਰ ਹੈ, ਡਾਰਕ ਤੇ ਲਾਈਟ ਕਲਰ ਮਸਟਰਡ ਹੀ ਰਹੂਗਾ ਜੀ। ਇਸ ਤਰ੍ਹਾਂ ਜਿਗ ਜੈਗ ਵਾਲੀ ਇਸ ਦੀ ਸ਼ਰਟ ਆਊਗੀ। ਪ੍ਰਾਈਜ਼ ਹੈਗਾ ਜਿਹੜਾ ਇਹਨਾਂ ਦਾ ਪੰਜ ਸੌ ਪੰਜਾਹ ਰੁਪਏ ਜੀ। ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਮੋਰ ਪੰਖੀ। ਇਹ ਅਲੱਗ ਜਿਹੀਆਂ ਮੈਚਿੰਗਾਂ ਨੇ ਜੀ, ਪਲੇਨ ਪਲੇਨ ਮੈਚਿੰਗ ਤਾਂ ਹੁੰਦੀ ਹੋਈ ਹੈ, ਪਲੇਨ ਵੀ ਹੁੰਦੀ ਹੈ ਤੇ ਇੱਕ ਸ਼ੈਡੋ ਵਾਲੀ ਜਿਹੜੀ ਉਹ ਵੀ ਆਪਣੇ ਕੋਲੇ ਆਉਂਦੀ ਰਹਿੰਦੀ ਹੈ ਰਿਪੀਟ। ਤੇ ਆਹ ਨੇ ਜਿਹੜੀਆਂ ਇਹ ਅਲੱਗ ਤੋਂ ਮੈਚਿੰਗਾਂ ਨੇ ਜੀ, ਜਿਹੜੀਆਂ ਤੁਹਾਨੂੰ ਕਾਮਨ ਨਹੀਂ ਮਿਲਣਗੀਆਂ। ਇਹ ਬਲੂ ਜਿਹਾ ਕਲਰ ਹੈ ਜੀ, ਮੋਰ ਪੰਖੀ ਬਲੂ ਜਿਹਾ। ਔਰ ਇਸ ਦੇ ਆਪਣੇ ਕੋਲੇ ਦੋ ਹੀ ਕਲਰ ਰਹਿ ਗਏ। ਹਾਂਜੀ, ਸੂਟ ਇਹਦੇ ਵਿੱਚ ਦੋ ਦੋ ਅਵੇਲੇਬਲ ਨੇ ਆਪਣੇ ਕੋਲੇ। ਆ ਯੈਲੋ ਵਾਲੇ ਤਿੰਨ ਹੈਗੇ ਨੇ ਔਰ ਆ ਬਲੂ ਵਾਲੇ ਨੇ ਜਿਹੜੇ ਇਹ ਦੋ ਨੇ। ਇਹ ਮੈਚਿੰਗਾਂ ਨੇ ਜਿਹੜੀਆਂ ਆਪਣੀਆਂ ਸਾਢੇ ਪੰਜ ਸੌ ਦੀਆਂ ਨੇ ਜੀ, ਪੰਜ ਸੌ ਤੇ ਪੰਜਾਹ ਰੁਪਏ ਓਨਲੀ, ਸਿਰਫ ਪੰਜ ਸੌ ਪੰਜਾਹ ਦੇ ਵਿੱਚ ਆ ਜਾਣਗੀਆਂ ਜੀ। ਔਰ ਅੱਗੇ ਆਪਣੇ ਕੋਲੇ ਹੈਗੀਆਂ ਜੀ, ਆਪਾਂ ਇਹ ਜੀ ਸੈਂਪਲ ਹੀ ਤੁਹਾਨੂੰ ਦਿਖਾਉਂਦੇ ਆ। ਆਹ ਤਾਂ ਆਪਣੇ ਕੋਲੇ ਹੁੰਦੀ ਹੈ ਹੈਗੇ ਨੇ ਜੀ ਸਰਪਲਸ ਵਾਲੇ, ਤਾਂ ਆਪਣੇ ਕੋਲੇ ਡਿਜ਼ਾਈਨ ਬਹੁਤ ਮਿਲ ਜਾਂਦੇ ਨੇ, ਤੁਹਾਨੂੰ ਪਤਾ ਹੀ ਆਪਣੇ ਕਸਟਮਰਸ ਨੂੰ। ਇਹ ਇਸ ਤਰ੍ਹਾਂ ਪਲੇਨ ਬਾਟਮ ਦੇ ਨਾਲ ਆਹ ਚੀਜ਼ ਹੈਗੀ ਜਿਹੜੀ ਇਹ ਤੁਹਾਨੂੰ ਹਾਲੇ ਵੀ ਆਪਾਂ ਪੰਜ ਸੌ 'ਚ ਹੀ ਦੇਵਾਂਗੇ, ਜੇ ਤੁਸੀਂ ਹੁਣ ਲਵੋਗੇ ਪੰਜ ਸੌ ਦੇ ਵਿੱਚ ਹੀ ਦੇਵਾਂਗੇ। ਔਰ ਇਸ ਤੋਂ ਬਾਅਦ ਪਤਾ ਕੀ ਹੈ, ਜਿਉਂ ਜਿਉਂ ਗਰਮੀ ਸਟਾਰਟ ਹੋਊਗੀ ਤਾਂ ਇਹਨਾਂ ਦੇ ਰੇਟ ਨੇ ਜਿਹੜੇ ਉਹ ਅਪ ਹੋ ਜਾਣਗੇ ਜੀ। ਪਿਛਲੇ ਗਰਮੀਆਂ ਨਾਲੋਂ ਐਤਕੀ ਰੇਟ ਨੇ ਜਿਹੜੇ ਉਹ ਵੱਧ ਕੇ ਆ ਰਹੇ ਨੇ ਜੀ ਕਾਟਨ ਸਟੱਫ ਦੇ। ਆਹ ਪੰਜ ਸੌ ਵਾਲਾ ਸੂਟ ਹੈ ਜੀ, ਇਹ ਆਪਣੇ ਕੋਲੇ ਲਾਸਟ ਹੀ ਸੂਟ ਹੈ ਪੰਜ ਸੌ ਵਾਲਾ। ਔਰ ਇਸ ਤਰ੍ਹਾਂ ਦਾ ਵੀ ਆਪਣੇ ਕੋਲੋਂ ਫੈਬਰਿਕ ਹੈ ਜਿਹੜਾ ਉਹ ਤੁਸੀਂ ਲੈ ਸਕਦੇ ਹੋ। ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਪ੍ਰੋਪਰ। ਇਹ ਸਾਰਾ ਚਿਕਨ ਵਰਕ ਹੈ ਜੀ, ਚਿਕਨ ਵਰਕ ਹੈ। ਨਹੀਂ ਬੇਟਾ, ਇਹ ਨਹੀਂ ਹੈਗਾ ਇਹਦੇ ਨਾਲ, ਆਹੀ ਆਊਗਾ। ਇਹ ਚਿਕਨ ਵਰਕ ਹੈ ਜੀ। ਥੋੜਾ ਜ਼ੂਮ ਕਰਕੇ ਦਿਖਾ ਦੂੰ ਥੋੜੀ ਜਿਹੀ ਨਾ, ਮਤਲਬ ਕਿ ਆਹ ਜਿਹੜੀਆਂ ਲਾਈਨਾਂ ਜਾ ਰਹੀਆਂ ਨਾ ਵਰਕ ਦੀਆਂ, ਸਾਰੀਆਂ ਦਿਖਾਓ ਤੁਸੀਂ।
ਚਿਕਨ ਵਰਕ ਹੈ ਜੀ ਇਹ। ਤੁਸੀਂ ਇਸ ਨੂੰ ਆਪਣੇ ਕੋਲੋਂ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਰਹੂਗਾ ਛੇ ਸੌ ਪੰਜਾਹ ਰੁਪਏ। ਆਹ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਛੇ ਸੌ ਪੰਜਾਹ ਰਹੂਗਾ ਜੀ। ਛੇ ਸੌ ਪੰਜਾਹ ਦੇ ਵਿੱਚ ਮਿਲੂਗਾ ਤੁਹਾਨੂੰ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ ਜੀ। ਬਹੁਤ ਸੋਹਣਾ ਚਿਕਨ ਵਰਕ ਹੈ, ਚਿਕਨ ਵਰਕ ਹੈ ਜਿਹੜਾ ਇਸ ਸੂਟ ਤੇ ਕੀਤਾ ਹੋਇਆ, ਬਹੁਤ ਸੋਹਣਾ ਹੈਗਾ, ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਇਹ ਸ਼ਾਇਦ ਆਪਣੇ ਕੋਲੇ ਪੰਜ ਛੇ ਸੂਟ ਹੋਣਗੇ। ਹਾਂਜੀ, ਆਹ ਮੈਚਿੰਗ ਹੈਗੀ ਹੈ ਜਿਹੜੀ ਆਪਣੇ ਕੋਲੇ ਪੰਜ ਸੌ ਵਾਲੀ ਹੈ ਜੀ। ਆਹ ਮੈਚਿੰਗ ਹੈਗੀ ਜਿਹੜੀ ਇਹ ਪੰਜ ਸੌ ਵਾਲੀ ਹੈ। ਆਹ ਇਸ ਦੇ ਨਾਲ ਬਾਟਮ ਰਹੂਗੀ। ਇਹ ਆਪਾਂ ਜਿਹੜਾ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਸਰਪਲਸ ਦਾ ਹੈਗਾ ਬੇਸ, ਸਰਪਲਸ ਦਿਖਾ ਰਹੇ ਹਾਂ ਤੁਹਾਨੂੰ। ਔਰ ਇਸ ਦੇ ਵਿੱਚ ਆਹ ਆਊਗੀ ਸ਼ਰਟ ਜੀ, ਆਹ ਸ਼ਰਟ ਰਹੂਗੀ ਔਰ ਆਹ ਬਾਟਮ ਰਹੂਗੀ। ਇਸ ਤਰ੍ਹਾਂ ਇਸ ਦਾ ਕੰਟਰਾਸਟ ਬਣੂਗਾ ਜੀ। ਮੈਚਿੰਗ ਸੂਟ ਰਹੂਗਾ, ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ। ਇਸ ਨੂੰ ਤੁਸੀਂ ਜਿਵੇਂ ਲੇਸ ਲਾ ਕੇ ਜਿਵੇਂ ਮਰਜ਼ੀ ਰੈਡੀ ਕਰ ਸਕਦੇ ਹੋ ਜੀ। ਇਹ ਸੀ ਆਪਣੀ ਵੀਡੀਓ ਦਾ ਅੱਜ ਦਾ ਲਾਸਟ ਸੂਟ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।